ਬਲਾਚੌਰ ਸਾਈਡ ਤੇ ਮੇਨ ਹਾਈਵੇ ਤੇ ਗੱਡੀ ਅੱਗੇ ਅਵਾਰਾ ਪਸ਼ੂ ਆ ਜਾਂਦਾ ਹੈ। ਗੱਡੀ ਵਿੱਚ ਚਾਰ ਵਿਅਕਤੀ ਸਵਾਰ ਸਨ ਤੇ ਗੱਡੀ ਤਾਂ ਆਪਣੀ ਸਾਈਡ ਤੇ ਹੀ ਜਾ ਰਹੀ ਸੀ। ਗੱਡੀ ਅੱਗੇ ਜਦੋਂ ਅਵਾਰਾ ਪਸ਼ੂ ਆ ਜਾਂਦੇ ਹਨ, ਗੱਡੀ ਦਾ ਜਿਹੜਾ ਨੰਬਰ ਹੈਗਾ ਉਹ ਹੈ PB BD 6265। ਜੋ ਗੱਡੀ ਕੋ ਉਹਨਾਂ ਨੇ ਦੱਸਿਆ ਕਿ 80 ਦੀ ਸਪੀਡ ਤੇ ਸੀ ਤੇ ਅੱਠ ਕੁ ਮੱਝਾਂ ਗੱਡੀ ਅੱਗੇ ਆ ਜਾਂਦੀਆਂ ਹਨ ਤੇ ਗੱਡੀ ਵਿੱਚ ਵੱਜਦੀਆਂ ਹਨ ਤੇ ਗੱਡੀ ਤਾਂ ਬੁਰੀ ਤਰ੍ਹਾਂ ਨੁਕਸਾਨੀ ਗਈ, ਪਰ ਬਚਾਅ ਹੋ ਗਿਆ। ਇੱਥੇ ਕੋਈ ਵੀ ਸਟਰੀਟ ਲਾਈਟ ਨਹੀਂ ਜਗ ਰਹੀ ਹੈ। ਗੱਡੀ ਵਿੱਚ ਚਾਰ ਦੋਸਤ ਸਵਾਰ ਸਨ ਤੇ ਇੱਕ ਹੋਰ ਜਿਹੜਾ ਆ ਇਸੀ ਸਾਈਡ ਦੇ ਉੱਪਰ ਆ ਜਿਹੜਾ ਕਿ ਅਜਿਹਾ ਐਕਸੀਡੈਂਟ ਹੋਇਆ ਆ। ਅਸੀਂ ਤੁਹਾਨੂੰ ਇਹ ਦੋ ਖਬਰਾਂ ਦਿਖਾ ਰਹੇ ਹਾਂ, ਜੋ ਇੱਕ ਹੋਰ ਐਕਸੀਡੈਂਟ ਹੋਇਆ ਆ, ਜੋ ਕਿ ਬੀਰੋਵਾਲ ਮੋੜ ਤੇ ਟਰੱਕ ਹੇਠਾਂ ਹੀ ਕੀਆ ਗੱਡੀ ਜਿਹੜੀ ਆ ਉਹ ਆ ਗਈ ਤੇ ਉਸ ਵਿੱਚ ਜਿਹੜੇ ਆ ਦੱਸਿਆ ਜਾਂਦਾ ਆ ਉਸ ਵਿੱਚ ਵੀ ਚਾਰ ਜਣੇ ਸਵਾਰ ਸਨ, ਜਿਨ੍ਹਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਹਨ ਤੇ ਇਸ ਗੱਡੀ ਵਿੱਚ ਬੈਠੀ ਔਰਤ ਦੇ ਕੁਝ ਜ਼ਿਆਦਾ ਸੱਟਾਂ ਲੱਗੀਆਂ ਹਨ। ਇੱਥੇ ਵੀ ਉਹੀ ਸਥਿਤੀ ਦੱਸੀ ਗਈ ਹੈ ਕਿ ਇੱਥੇ ਵੀ ਕੋਈ ਸਟਰੀਟ ਲਾਈਟ ਜਿਹੜੀ ਆ ਉਹ ਨਹੀਂ ਜਗ ਰਹੀ ਸੀ। ਲੋਕਾਂ ਨੇ ਦੱਸਿਆ ਤੇ ਕਿਹਾ, ਇੱਥੇ ਤਾਂ ਨਿੱਤ ਦਿਨ ਦੇ ਹੀ ਇਹ ਹਾਦਸੇ ਹਨ, ਗੱਡੀ ਵਾਲਿਆਂ ਦਾ ਕੋਈ ਕਸੂਰ ਨਹੀਂ ਹੈ, ਰੋਜ਼ਾਨਾ ਐਕਸੀਡੈਂਟ ਹੋ ਰਹੇ ਹਨ, ਪਰ ਸਟਰੀਟ ਲਾਈਟਾਂ ਤੇ ਪੁਖਤਾ ਪ੍ਰਬੰਧ ਜਿਹੜੇ ਆ, ਜਦ ਕਿ ਇੱਥੇ ਰੋਜ਼ਾਨਾ ਹਾਦਸੇ ਹੋ ਰਹੇ ਹਨ, ਨਾ ਹੀ ਇੱਥੇ ਸਟਰੀਟ ਲਾਈਟਾਂ ਜਗ ਰਹੀਆਂ ਹਨ ਤੇ ਨਾ ਹੀ ਕੋਈ ਪੁਖਤਾ ਪ੍ਰਬੰਧ ਨਾ ਹੋਣ ਕਰਕੇ ਨਿੱਤ ਦਿਨ ਹਾਦਸੇ ਹੋ ਰਹੇ ਹਨ। ਟਰੱਕ ਵਾਲਾ Nawanshahr ਸਾਈਡ ਤੋਂ ਰਾਹੋਂ ਵੱਲ ਨੂੰ ਜਿਹੜਾ ਆ ਕਿ ਉਹਨੇ ਮੁੜਨਾ ਸੀ ਕਿ ਕਾਰ ਜਿਹੜੀ ਆ ਚੰਡੀਗੜ੍ਹ ਤੋਂ ਜਲੰਧਰ ਜਾ ਰਹੀ ਸੀ। ਟਰੱਕ ਦੇ ਟਰਨ ਕਰਨ ਨਾਲ ਟਰੱਕ ਹੇਠਾਂ ਜਿਹੜੀ ਆ ਉਹ ਕਾਰ ਜਿਹੜੀ ਆ ਉਹ ਜਾ ਵੜੀ। ਜਿਹੜੇ ਕਾਰ ਹੈਗੀ ਆ, ਕਾਰ ਦਾ ਜਿਹੜਾ ਕਾਫੀ ਨੁਕਸਾਨ ਹੋਇਆ ਹੈ। ਜੇ ਉਹ ਦੱਸਿਆ ਗਿਆ ਹੈ ਕਿ ਕਾਰ ਟਰੱਕ ਦੇ ਸੈਂਟਰ ਦੇ ਵਿਚਕਾਰ ਜਾ ਕੇ ਵੜ ਗਈ। ਇਹ ਜਿਹੜੇ ਦੋ ਹਾਦਸੇ ਆ, ਇਹ ਤੁਹਾਨੂੰ ਜਿਹੜੀ ਅਸੀਂ ਰਿਪੋਰਟ ਜਿਹੜੀ ਆ ਦਿਖਾ ਰਹੇ ਹੈਗੇ ਆ। ਇਹ ਨਿੱਤ ਦਿਨ ਹਾਦਸੇ ਹੋ ਰਹੇ ਹਨ, ਪਰ ਪਤਾ ਨਹੀਂ ਜਦੋਂ ਹਾਦਸੇ ਗੰਭੀਰ ਰੂਪ ਧਾਰਨ ਕਰ ਜਾਂਦੇ ਹਨ, ਲੋਕੀ ਉਸ ਦੇ ਖਿਲਾਫ ਮੁਜ਼ਾਹਰਾ ਕਰਦੇ ਹਨ ਜਾਂ ਆਪਣੀ ਆਵਾਜ਼ ਉਠਾਲਦੇ ਸਨ, ਤੇ ਉਸ ਵਕਤ ਹੀ ਜਿਹੜੀਆਂ ਕਮੀਆਂ ਪੇਸ਼ੀਆਂ ਹਨ ਉਹਨਾਂ ਨੂੰ ਦੂਰ ਕਿਉਂ ਕੀਤਾ ਜਾਂਦਾ ਹੈ? ਕਿਉਂ ਨਹੀਂ ਪਹਿਲਾਂ ਸਾਰੇ ਜਾਗਦੇ? ਇਸੇ ਤਰ੍ਹਾਂ ਹੀ ਇੱਥੇ ਜਿਸ ਤਰ੍ਹਾਂ ਲੋਕਾਂ ਨੇ ਕਿਹਾ ਹੈ ਕਿ ਸਟਰੀਟ ਲਾਈਟਾਂ ਜਿਹੜੀਆਂ ਆ ਉਹਨਾਂ ਦਾ ਬਿਲਕੁਲ ਵੀ ਇੱਥੇ ਨਹੀਂ ਜਗ ਰਹੀਆਂ ਹੈਗੀਆਂ, ਔਰ ਉਹਨਾਂ ਨੇ ਇਹ ਵੀ ਕਿਹਾ ਕਿ ਕਾਫੀ ਸਮੇਂ ਤੋਂ ਅਸੀਂ ਡਿਮਾਂਡ ਵੀ ਕਰ ਰਹੇ ਹਾਂ, ਕਿ ਇੱਥੇ ਜਿਹੜੀਆਂ ਸਟਰੀਟ ਲਾਈਟਾਂ ਜਿਹੜੀਆਂ ਉਹ ਜਗਦੀਆਂ ਹੋਣੀਆਂ ਚਾਹੀਦੀਆਂ ਹਨ, ਕਿਉਂਕਿ ਇੱਥੇ ਅਕਸਰ ਹੀ ਆਵਾਜਾਈ ਰਹਿੰਦੀ ਆ ਤੇ ਸਪੀਡ ਵੀ ਜਿਹੜੀ ਆ ਉਹ ਤੇਜ਼ ਹੁੰਦੀ ਹੈਗੀ ਆ। ਪਰ ਨਹੀਂ, ਕਿਸੇ ਦੇ ਕੰਨ ਤੇ ਜਿਹੜੀ ਆ ਜੂੰ ਨਹੀਂ ਸਰਕਦੀ। ਕਹਿਣ ਦਾ ਮਤਲਬ ਆ ਕੋਈ ਵੀ ਨਹੀਂ ਸੁਣ ਰਿਹਾ ਹੈਗਾ। ਇਹ ਜਿਹੜੇ ਨਿਤ ਦਿਨ ਹਾਦਸੇ ਹੋ ਰਹੇ ਹਨ, ਹੋ ਸਕਦਾ ਕਿ ਜੇਕਰ ਉਹ ਸਟਰੀਟ ਲਾਈਟਾਂ ਜਗਦੀਆਂ ਹੋਣ ਤੇ ਹਨੇਰੇ ਦੇ ਵਿੱਚ ਜਿਹੜਾ ਇਹੋ ਜਿਹੇ ਐਕਸੀਡੈਂਟ ਹੋ ਰਹੇ ਨੇ, ਉਹ ਸ਼ਾਇਦ ਨਾ ਹੀ ਹੋਣ। ਦੂਸਰੇ ਪਾਸੇ ਰਹੀ ਗੱਲ ਅਵਾਰਾ ਪਸ਼ੂਆਂ ਦੀ, ਕੌਸ ਐਸਾ ਜਿਹੜਾ ਆ ਉਹ ਸਾਡੇ ਕੋਲ ਲਿਆ ਜਾਂਦਾ ਹੈ, ਕਿਉਂਕਿ ਉਹ ਤਾਂ ਸਰਕਾਰ ਨੇ ਲੈਣਾ ਹੀ ਹੈ, ਪਰ ਉਸ ਨੂੰ ਲਗਾਇਆ ਕਿੱਥੇ ਜਾਂਦਾ ਆ, ਇਸ ਦੇ ਬਾਰੇ ਵਿੱਚ ਕੋਈ ਥਹੁ ਪਤਾ ਨਹੀਂ ਹੈ, ਕਿਉਂਕਿ ਅਵਾਰਾ ਪਸ਼ੂ ਸ਼ਰੇਆਮ ਘੁੰਮ ਰਹੇ ਹਨ, ਕੀਮਤੀ ਜਾਨਾਂ ਵੀ ਜਾ ਰਹੀਆਂ ਹਨ, ਪਰ ਕੋਈ ਵੀ ਸੁਣਵਾਈ ਨਹੀਂ ਕਰ ਰਿਹਾ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਗੱਡੀ
ਜਾਣਕਾਰ ਨਹੀਂ ਜੀ, ਸਾਡਾ ਤਾਂ ਕੋਲ ਘਰ ਵਾ ਜੀ ਅਸੀਂ।
ਅੱਛਾ, ਤੁਸੀਂ ਹੈਲਪ ਲਈ ਆਏ ਹੋ?
ਹਾਂਜੀ, ਹੈਲਪ ਲਈ ਆਏ ਜੀ।
ਤੇ ਮੁੰਡੇ ਵੈਸੇ ਠੀਕ ਹੈ ਜੀ?
ਹਾਂਜੀ, ਮੁੰਡੇ ਠੀਕ ਆ ਜੀ।
ਆਹ ਸਟਰੀਟ ਲਾਈਟ ਕੋਈ ਵੀ ਨਹੀਂ ਚੱਲਦੀ?
ਇੱਕ ਮਹੀਨਾ ਹੋ ਗਿਆ ਜੀ, ਜੇ ਇੱਧਰਲੀਆਂ ਦੋ ਚੱਲ ਪੈਂਦੀਆਂ, ਉੱਧਰ ਕਈ ਵਾਰੀ ਫੋਨ ਕਰ ਚੁੱਕੇ ਜੀ ਇਹਨਾਂ ਨੂੰ। ਕਈ ਵਾਰੀ ਫੋਨ ਕਰਨ ਦੇ ਬਾਵਜੂਦ ਵੀ ਜੀ ਇੱਕ ਦਿਨ ਲਈ ਲਾਈਟਾਂ ਜਗਦੀਆਂ, ਉਹ ਤੋਂ ਬਾਅਦ ਬੰਦ ਹੋ ਜਾਂਦੀਆਂ ਜੀ।
ਜੇ ਇੱਕ ਦਿਨ ਲਈ ਜਲਦੀਆਂ, ਫਿਰ ਤਾਂ 30 ਦਿਨ ਲਈ ਵੀ ਚੱਲਣੀਆਂ ਚਾਹੀਦੀਆਂ।
ਬਸ ਜੀ ਐਦਾਂ ਹੀ ਆ। ਹੁਣ ਉਹ ਚਾਰ ਕੁ ਉੱਧਰਲੀਆਂ ਦੇਖੋ ਜੀ, ਦੇਖਦੀਆਂ ਪਈਆਂ, ਚੱਲਦੀਆਂ ਪਈਆਂ। ਜਦੋਂ ਉਹ ਚੱਲ ਪਣੀਆਂ ਤਾਂ ਇੱਧਰਲੀਆਂ ਚਾਰ ਚੱਲ ਪਣੀਆਂ ਜੀ। ਆਹੀ ਹਿਸਾਬ ਕਿਤਾਬ ਆ ਜੀ ਇਹਨਾਂ ਦਾ।
ਫਿਰ ਇੱਧਰ ਤਾਂ ਫਿਰ ਹਾਦਸੇ ਹੁੰਦੇ
ਕਈ ਵਾਰੀ ਇਹਨਾਂ ਦੇ ਗੋਇਲ ਸਰ ਆ, ਉਹਨਾਂ ਨੂੰ ਫੋਨ ਵੀ ਕਰ ਲਿਆ ਕਿ ਲਾਈਟਾਂ, ਅੱਜ ਵੀ ਉਹਨਾਂ ਨੂੰ ਫੋਨ ਕੀਤਾ ਤਾਂ ਬਸ ਇਹੀ ਆ ਜੀ, ਕੱਲ੍ਹ ਨੂੰ ਜਗ ਪੂੰਗੀਆਂ, ਪਰਸੋਂ ਜਗ ਪੂੰਗੀਆਂ, ਕੋਈ ਨਹੀਂ ਲਾਈਟਾਂ ਜਗਦੀਆਂ। ਤੇ ਹਰ ਰੋਜ਼ ਐਕਸੀਡੈਂਟ ਹੁੰਦੇ ਜੀ। ਥੋੜੇ ਦਿਨ ਪਹਿਲਾਂ ਸਾਡਾ ਕੋਲ ਘਰ ਇੱਥੇ ਐਕਸੀਡੈਂਟ ਹੋਇਆ, ਉਹ ਵੀ ਬੰਦੇ ਬੜੀ ਮੁਸ਼ਕਲ ਬਚੇ ਆ ਜੀ।
ਸਾਹਨਾਂ ਕਰਕੇ?
ਇਹ ਸਾਹਨਾਂ ਕਰਕੇ ਜੀ, ਕਾਲੇ ਰੰਗ ਦੇ ਸਾਹਨ ਆ, ਨਹੀਂ ਦਿਸਦੇ, ਨਾਲ ਖੇਤ ਵਾ, ਇੱਕਦਮ ਆ ਜਾਂਦੇ। ਜੇ ਲਾਈਟਾਂ ਜਗਦੀਆਂ ਹੋਣਗੀਆਂ, ਮਾੜਾ ਮੋਟਾ ਦਿਸੂਗਾ ਜੀ, ਬੰਦਾ ਬਚਾਅ ਹੋ ਜਾਂਦਾ ਜੀ।
ਤੇ ਫਿਰ ਹੋਇਆ ਕਿਵੇਂ, ਹਾਦਸਾ ਹੋਇਆ ਕਿਵੇਂ?
ਇਹ ਭਾਜੀ, ਅਸੀਂ ਸੀਗੇ 80 ਦੀ ਸਪੀਡ ਤੇ ਐਵਰੇਜ, ਨਾਰਮਲ ਸਪੀਡ ਹੈ 80 ਦਾ, ਇੱਥੇ ਐਵਰੇਜ ਹੈ ਸਪੀਡ। ਇੱਥੇ ਖੜੀਆਂ ਸੀ ਮੱਝਾਂ ਬਹੁਤ ਜ਼ਿਆਦਾ, ਲਾਈਟਾਂ ਹੈ ਨਹੀਂ ਹੈ। ਮੱਝਾਂ ਸੀਗੀਆਂ ਘੱਟੋ ਘੱਟ ਵੀ ਅੱਠ, ਘੱਟੋ ਘੱਟ ਅੱਠ ਹੋਣੀਆਂ। ਮੈਂ ਕਹਾਂ ਇੱਕ ਇੱਧਰ ਖੜੀ ਹੈ, ਚਾਰ ਪੰਜ ਇੱਧਰ ਖੜੀਆਂ ਵਿੱਚ, ਜਿੱਦਾਂ ਮੋਹਰੇ ਆ ਜਾਂਦੀ ਹੁਣ ਗੱਡੀ ਭਾਜੀ, ਇੱਕੋ ਦਮ ਆ ਗਈਆਂ, ਮੋਹਰੇ ਵੱਜੀ ਹੈ ਗੱਡੀ ਆ ਕੇ, ਤੇ ਗੱਡੀ ਵੀ ਕੰਟਰੋਲ ਨਹੀਂ ਹੋਈ, ਜਿੱਦਾਂ ਥੋੜਾ ਹੋ ਹੀ ਜਾਂਦਾ
ਉੱਥੋਂ ਇੱਥੇ ਤੱਕ ਲੈ ਕੇ ਹਨੇਰਾ ਵੀ ਬੜਾ ਬਹੁਤ।
ਹਾਂ, ਮੋਹਰੇ ਭਾਜੀ ਇੱਥੇ
ਡਾਰਕ ਜਿਹਾ ਬਹੁਤ ਹੈ, ਬਹੁਤ ਘੁੱਪ ਹਨੇਰਾ ਆ।
ਬਹੁਤ, ਬਸ ਬਚਾਅ ਹੋ ਗਿਆ ਬਹੁਤ ਜ਼ਿਆਦਾ, ਨਹੀਂ ਤਾਂ ਬੁਰਾ ਹਾਲ ਹੋਣਾ ਸੀਗਾ ਇਹਦਾ।
ਚਲੋ, ਸੱਟ ਤਾਂ ਸੱਟ ਹੈ।
ਗੱਡੀ ਚਲੋ ਬਚਾਅ ਹੋ ਗਿਆ ਜਿੱਦਾਂ ਵੀ ਹੈ, ਬਟ
ਅੱਛਾ, ਵੀ ਗੱਡੀ ਦਾ ਟਾਇਰ ਪਹਿਲਾਂ ਜਿਹੜਾ ਨੁਕਸਾਨਿਆ ਗਿਆ?
ਸਾਰਾ ਹੀ ਭਾਜੀ ਤੁਹਾਡੇ ਸਾਹਮਣੇ, ਉਸ ਵੇਲੇ ਪਤਾ ਨਹੀਂ ਲੱਗਿਆ ਕਿਆ ਹੋਇਆ। ਇੱਕੋ ਵਾਰੀ ਜਿੱਦਾਂ ਗੱਡੀ ਵੱਜੀ ਤਾਂ ਬਸ ਗੱਡੀ ਖਿੱਲਰਦੀ
ਉਹ ਤਾਂ ਗੱਲ ਤੁਹਾਡੀ ਠੀਕ ਹੈ, ਜੇ ਸਪੀਡ ਜ਼ਿਆਦਾ ਹੁੰਦੀ ਫਿਰ ਤੇ ਆਪ ਹੀ ਨਹੀਂ
ਫਿਰ ਤਾਂ ਇਹ ਵੀ ਨਹੀਂ ਰਹਿਣਾ ਸੀਗਾ ਕੁਝ।
ਇਹ ਤਾਂ ਹੁਣ ਬਚਾਅ ਹੋ ਗਿਆ।
ਇਹ ਤਾਂ ਗੱਡੀ ਨੇ ਦੇਖਿਆ ਨਾ ਉਹਨੇ ਦੇਖਿਆ।
ਉਹ ਪਤਾ ਗੱਲ ਕੀ ਆ, ਇੱਥੇ ਕੋਈ ਜੁਗਾੜ ਹੀ ਨਹੀਂ ਹੈਗਾ ਵੀਰੇ, ਰੋਜ਼ ਰੋਜ਼ ਹੀ ਨਹੀਂ ਹੈਗਾ, ਕੰਜਰ ਰੋਜ਼ ਦਾ ਕੰਜਰਖਾਨਾ ਇਹ।
ਜੁਗਾੜ ਹੀ ਹੈ ਨਹੀਂ, ਨਾ ਕੋਈ ਲਾਈਟ ਹੈ, ਨਾ ਕੋਈ ਸਟਰੀਟ ਲਾਈਟ, ਨਾ ਕੋਈ ਇੰਡੀਕੇਸ਼ਨ ਹੈ।
ਹੁਣ ਤੂੰ ਆਹ ਦੇਖ ਲੈਣਾ ਤਾਂ ਗੱਡੀ ਦੀ ਗਲਤੀ ਆ, ਮੈਂ ਹੀ ਗੱਡੀ ਆ ਟੋਚਨ ਪਾ ਕੇ ਉੱਥੋਂ ਗੱਡੀ।
ਅੱਛਾ, ਅੰਦਰ ਫਸ ਗਈ ਸੀ ਵਿੱਚ।
ਹਾਂ, ਉੱਥੋਂ ਕੱਢ ਵਿੱਚ ਫਸ ਗਈ ਤੇ ਘੋੜੇ ਦੇ ਜਮਾ ਵਿੱਚ ਫਸ ਗਈ, ਮੈਂ ਹੀ ਗੱਡੀ ਆ ਉੱਥੋਂ ਉੱਥੋਂ
ਤੇ ਲੇਡੀ ਠੀਕ ਹੈ ਵਿੱਚ ਕਹਿੰਦੇ ਕੌਰ ਲੇਡੀ ਦੇ ਕਹਿੰਦੇ ਗੰਭੀਰ ਸੱਟ ਲੱਗੀ ਕੋਈ ਸੀ, ਝਟਕਾ ਤਾਂ ਵੱਜਦਾ ਹੀ ਹੈ ਨਾ।
ਸਾਰੇ ਓਕੇ ਆ ਮਾੜਾ। ਹਾਂ, ਢੂਹੀ ਦੇ ਸੱਟ ਲੱਗੇ ਉਹਦੇ, ਝਟਕਾ ਵੱਜ ਗਿਆ ਵੀਰੇ।
ਅੱਛਾ, ਇਹਦੀ ਵੀ ਨਹੀਂ ਤੁਸੀਂ ਕਹਿੰਦੇ ਗਲਤੀ, ਉਹਦੀ ਵੀ ਨਹੀਂ
ਕਿਸੇ ਦੀ ਗਲਤੀ ਨਹੀਂ ਹੈਗੀ, ਸਾਰੇ ਸਹੀ ਆ ਰਹੇ ਸੀਗੇ।
ਗਲਤੀ, ਫਿਰ ਸਰਕਾਰ ਦੀ ਹੈ ਜਾਂ ਹਾਈਵੇ ਵਾਲਿਆਂ ਦੀ ਹੈ?
ਇੱਥੇ ਜੁਗਾੜ ਲਾਉਣਾ ਚਾਹੀਦਾ ਜੀ, ਰੋਜ਼ ਦਾ ਕੰਜਰਖਾਨਾ ਇੱਥੇ ਕੋਈ।
ਹਾਈਵੇ ਵਾਲੇ, ਫਿਰ ਤੁਸੀਂ ਹਾਈਵੇ ਵਾਲਿਆਂ ਦੀ ਗਲਤੀ ਮੰਨਦੇ ਆ ਕਿ ਇੰਡੀਕੇਸ਼ਨ ਨਹੀਂ ਕੋਈ ਹੈਗਾ, ਕੋਈ ਲਾਈਟ ਨਹੀਂ ਹੈਗੀ।
ਹਾਂ ਹਾਂ ਜੀ ਹਾਂ, ਟਰੱਕ ਵਾਲੇ ਦੀ ਕੋਈ ਗਲਤੀ ਨਹੀਂ, ਟਰੱਕ ਵਾਲਾ ਸਹੀ ਆ ਰਿਹਾ ਹੈਗਾ, ਉਧਰੋਂ ਇਹ ਗੱਡੀ ਵਾਲਾ ਵੀ ਸਹੀ ਆ ਰਿਹਾ, ਗੱਡੀ ਵਾਲੇ 'ਚ ਕੋਈ ਗਲਤੀ ਨਹੀਂ ਹੈਗੀ।
ਠੀਕ ਹੈ ਜੀ,
ਇਹ ਮੈਂ ਟੋਚਨ ਪਾ ਕੇ ਆਪ ਗੱਡੀ ਕੱਢੀ ਆ, ਟਰੱਕ ਟਰਾਲੇ ਮਗਰ ਪਾ ਕੇ।
ਚਲੋ
SHO ਮੇਰੇ ਕੋਲੇ ਮੌਕੇ ਤੇ।
ਠੀਕ ਹੈ। ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਅਮਨਦੀਪ ਸਿੰਘ ਜੀ।
ਚਲੋ ਅਮਨ ਵੀਰੇ, ਬਹੁਤ ਸ਼ੁਕਰੀਆ, ਮਿਹਰਬਾਨੀ ਤੁਹਾਡੀ, ਤੁਸੀਂ ਮੌਕੇ ਤੇ ਮਦਦ ਕਰਨ ਆਏ ਹੋ।
ਨਾ ਨਾ, ਕੋਈ ਗੱਲ ਨਹੀਂ।
ਇੱਕ ਵਾਰ SHO ਸਾਹਿਬ ਨਾਲ ਗੱਲ ਕਰਦੇ। ਤਾਂ ਸਦਰ ਥਾਣੇ ਤੋਂ SHO Manjeet sir ਸਾਡੇ ਨਾਲ ਨੇ, ਸਰ ਉਹਨਾਂ ਤੋਂ ਜਾਣਕਾਰੀ ਲੈ ਲੈਂਦੇ ਹਾਦਸਾ ਕਿਵੇਂ ਵਾਪਰਿਆ। ਜੀ ਸਰ, ਇਹ ਹਾਦਸਾ ਕਿਵੇਂ ਵਾਪਰਿਆ ਜੀ?
ਇਹ ਸਰ ਸਾਨੂੰ ਕੰਟਰੋਲ ਤੋਂ ਫੋਨ ਆਇਆ ਸੀ, ਇੱਕ ਐਕਸੀਡੈਂਟ ਹੋਇਆ ਬੀਰੋਵਾਲ ਮੋੜ 'ਤੇ।
ਜੀ ਜੀ।
ਇੱਕ ਟਰੱਕ ਵਾਲਾ ਜਿਹੜਾ ਉਹ Nawanshahr ਸਾਈਡ ਤੋਂ ਰਾਹੋਂ ਸਾਈਡ ਨੂੰ ਉਹਨੇ ਮੁੜਨਾ ਸੀ।
ਅੱਛਾ, ਇੱਧਰਲੇ ਪਾਸੇ ਜਾਣਾ ਸੀ।
ਹਾਂਜੀ, ਅਤੇ ਇੱਕ ਜਿਹੜੀ ਕਾਰ ਕੀਆ ਕਾਰ, ਉਹ ਚੰਡੀਗੜ੍ਹ ਤੋਂ ਜਲੰਧਰ ਵੱਲ ਨੂੰ ਜਾ ਰਹੀ ਸੀ।
ਜੀ ਜੀ ਜੀ
ਜਦੋਂ ਟਰੱਕ ਥੋੜ੍ਹਾ ਜਿਹਾ ਟਰਨ ਕੀਤਾ ਅਤੇ ਜਿਹੜੀ ਕਾਰ ਆ ਉਹ ਟਰੱਕ ਦੇ ਸੈਂਟਰ ਵਿੱਚ ਥੱਲੇ ਵੜ ਗਈ ਅਤੇ ਕਾਰ ਦੇ ਵਿੱਚ ਇੱਕ ਲੇਡੀ ਅਤੇ ਤਿੰਨ ਬੰਦੇ ਸਵਾਰ ਸੀ ਹੋਰ।
ਜੀ ਜੀ ਜੀ। ਗੱਡੀ ਚਲਾ ਕੌਣ ਰਿਹਾ ਸੀਗਾ, ਲੇਡੀ ਚਲਾ ਰਹੀ ਸੀਗੀ ਕਿ?
ਨਹੀਂ, ਜੈਂਟਸ ਚਲਾ ਰਹੇ ਸੀ, ਮੋਨਾ ਵਿਅਕਤੀ, ਅਤੇ ਜਿਨ੍ਹਾਂ ਦੇ ਮਾਮੂਲੀ ਚੋਟਾਂ ਆਈਆਂ ਅਤੇ ਜਾਨੀ ਨੁਕਸਾਨ ਬਹੁਤਾ ਜ਼ਿਆਦਾ ਨਹੀਂ ਹੋਇਆ ਅਤੇ ਕਾਰ ਦਾ ਜ਼ਿਆਦਾ ਨੁਕਸਾਨ ਹੋਇਆ।
ਠੀਕ ਹੈ ਜੀ। ਅੱਛਾ ਜੀ। ਜੀ ਜੀ।
ਕਾਰ ਡਰਾਈਵਰ ਆਪਣੀ ਗਲਤੀ ਮੰਨ ਰਿਹਾ।
ਅਤੇ
ਅੱਛਾ, ਕਾਰ ਡਰਾਈਵਰ ਆਪਣੀ ਗਲਤੀ ਮੰਨ ਰਿਹਾ ਜੀ, ਸਪੀਡ ਜ਼ਿਆਦਾ ਹੋਣੀ,
ਗਲਤੀ ਮੈਂ ਸਾਡੇ ਤੋਂ ਨਹੀਂ।
ਨਹੀਂ ਜੋ ਅਜੇ ਗੱਲਬਾਤ ਚੱਲੇਗੀ, ਉਹਨਾਂ ਦੀ ਤਫਤੀਸ਼ ਚੱਲ ਰਹੀ ਹੈ।
ਤਫਤੀਸ਼ ਚੱਲ ਰਹੀ ਹੈ ਜੀ।
ਹਾਂਜੀ, ਠੀਕ ਹੈ ਜੀ।
ਪਰ ਸਰ, ਜਿੱਦਾਂ ਇੱਧਰੋਂ ਗੱਡੀ ਆ ਰਹੀ ਹੋਣੀ ਆ ਤਾਂ ਕਿਉਂਕਿ ਅਸੀਂ ਪਿੱਛੋਂ ਸੁਣਦੇ ਆਏ, ਕਹਿੰਦੇ ਗੱਡੀ ਟਰੱਕ ਹੇਠਾਂ ਵੜ ਗਈ, ਇੱਦਾਂ ਦੀ ਕੋਈ ਗੱਲ ਹੈ ਕਿ ਅਫਵਾਹ ਹੀ ਹੈ ਜੀ?
ਹਾਂਜੀ, ਨਹੀਂ, ਟਰੱਕ ਟਰਨ ਕਰ ਗਿਆ ਸੀ ਰਾਹੋਂ ਸਾਈਡ ਨੂੰ, ਥੋੜ੍ਹਾ ਅੱਧਾ ਸੈਂਟਰ ਵਿੱਚ ਸੀ, ਡਿਵਾਈਡਰ ਤੋਂ ਅੱਗੇ ਟਰੱਕ ਜਿਹੜਾ ਸੜਕ ਦੇ ਵਿਚਾਲੇ ਸੀ ਅਤੇ ਉੱਧਰੋਂ ਕਾਰ ਜਿਹੜੀ ਆ ਟਰੱਕ ਦੇ ਸੈਂਟਰ ਵਿੱਚ ਥੱਲੇ ਵੜੀ ਆ ਸਾਈਡ ਤੋਂ।
ਅੱਛਾ, ਗੱਡੀ ਹੇਠਾਂ। ਅੱਛਾ ਜੀ, ਠੀਕ ਹੈ ਜੀ। ਜੀ। ਅੱਛਾ, ਥੱਲੇ ਵੜ ਗਈ, ਪਰ ਪੁਲਿਸ ਫਿਰ ਮੌਕੇ ਤੇ ਪਹੁੰਚ ਗਈ ਹੈ।
ਪੁਲਿਸ ਮੌਕੇ 'ਤੇ ਪਹੁੰਚ ਗਈ ਜੀ।
ਉਹ ਮਾਮੂਲੀ ਸੱਟਾਂ ਹੀ ਨੇ ਕਿ ਕਿਤੇ ਲਿਜਾਣਾ ਪਏਗਾ ਜੀ ਉਹਨਾਂ ਨੂੰ?
ਫਿਲਹਾਲ ਤਾਂ ਮਾਮੂਲੀ ਸੱਟਾਂ ਦੱਸਦੇ ਆ ਜੀ, ਅਤੇ ਅਜੇ ਹੁਣ ਕਹਿੰਦੇ ਸੀ ਵੀ ਲੇਡੀ ਨੂੰ ਚੈੱਕ ਕਰਾਉਣਾ ਹੈਗਾ ਡਾਕਟਰ ਸਾਹਿਬ ਕੋਲ, ਅਤੇ ਥੋੜ੍ਹੀਆਂ ਸੱਟਾਂ ਹੈਗੀਆਂ।
ਜੀ ਜੀ। ਕੋਈ ਸਿਰ ਤੇ ਸੱਟ ਤਾਂ ਨਹੀਂ ਹੈਗੀ ਜੀ?
ਉਹ ਨਹੀਂ ਨਹੀਂ, ਸਿਰ 'ਚ ਨਹੀਂ ਸੱਟ ਹੈਗੀ ਜੀ।
ਠੀਕ ਹੈ ਜੀ। ਤੇ ਫਿਰ ਰਸਤਾ ਕਲੀਅਰ ਕਰਾਤਾ ਜੀ ਰੋਡ।
ਹਾਂਜੀ, ਰਸਤਾ ਗੱਡੀਆਂ ਪਾਸੇ ਕਰਾਤੀਆਂ ਅਤੇ ਰਸਤਾ ਕਲੀਅਰ ਕਰਾਤਾ ਜੀ।
ਜੀ, ਸ਼ੁਕਰੀਆ ਸਰ, ਮਿਹਰਬਾਨੀ।
ਜੀ ਸਰ, ਓਕੇ ਸਰ।
ਗੜੀ ਦੇ ਨਾਲ ਵੀਰਵਾਲ, ਵੀਰਵਾਲ ਨਹੀਂ ਗੁਰਦੁਆਰਾ ਸਾਹਿਬ
ਹਰ ਪਾਸੋਂ ਆ ਵੀਰਵਾਲ।
ਨਹੀਂ ਨਹੀਂ, ਅੱਗੇ ਆ, ਅੱਗੇ ਆ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।